ਮੈਂ ਸਰਕਾਰੀ ਮੁਲਾਜ਼ਮ ਹੈ ਹੀ ਨਹੀਂ ਸਰ ਮੈਂ ਕਰੋ ਗੱਲ
ਫਿਰ ਤੁਸੀਂ ਸਾਡਾ ਕਿਉਂ ਮੈਡਮ ਖਰਾਬ ਕਰੇ ਕਿਸੇ ਨੇ ਕਿਤੇ ਜਾਣਾ ਕਿਸੇ ਨੇ ਕਿਤੇ ਜਾਣਾ।
ਅਸੀਂ ਕਿਤੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ ਹੈ ਬਿਲਕੁਲ ਗਲਤ
ਮੈਡਮ ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ
ਫਿਰ ਮੈਡਮ ਇਹ ਤੁ-
ਤੁਸੀਂ ਗੱਲ ਕੀਤੀ।
ਤੁਹਾਡੇ ਕਰਕੇ
ਤੁਹਾਡੇ
ਹਾਂਜੀ ਪਲੀਜ਼ ਕਰੋ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ, ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ
ਕਰਕੇ ਹੋ ਰਿਹਾ ਸਭ
ਕੋਈ ਗੱਲ ਨਹੀਂ ਮੇਰਾ ਨੰਬਰ ਨੋਟ ਕਰ ਲਓ ਜਿੱਥੇ ਬੁਲਾਉਣਾ ਮੈਨੂੰ ਬੁਲਾ 7 ਟ੍ਰਿਪਲ 7 ਟ੍ਰਿਪਲ 7 ਮੈਂ ਨੰਬਰ ਦੇ
ਤੁਸੀਂ ਬਹਿ ਕੇ ਲਿਆਓ ਦੋ ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ। ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ ਕਿੰਨਾ
ਰਿਕਾਰਡਿੰਗ ਕਰੋ ਤੁਸੀਂ
7 ਟ੍ਰਿਪਲ ਆ ਕਿਉਂ ਛੱਡਿਆ ਯਾਰ ਛੱਡ ਦੋ ਲੇਟ ਹੋਣਗੇ ਸਾਰੇ ਹੋਣਗੇ 7 ਟ੍ਰਿਪਲ 8 7 ਟ੍ਰਿਪਲ 8 608 703 3
ਕਿੰਨਾ ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਕਰ ਹਾਂ ਹਾਂ ਕਿੰਨਾ 7 ਹਾਂ। 608 70
ਫੋਨ ਲਾ ਕੇ ਵੇਖ ਲਈ
ਜਿਹੜੇ ਮਰਜ਼ੀ ਥਾਣੇ ਬੁਲਾ ਲਓ ਜਿਹੜੇ ਮਰਜ਼ੀ।
ਹਾਂ ਥਾਣੇ ਕੀ ਬੁਲਾ ਰਹੇ ਹੋ? ਹੁਣੇ ਹੀ ਬੁਲਾਉਂਦੇ ਆ। ਇਹ ਤਰੀਕਾ ਥੋੜਾ ਵੀ।
ਬੁਲਾਓ ਜੀ ਬੁਲਾਓ ਉਹ ਨਹੀਂ ਛੱਡਣਾ ਯਾਰ ਕੋਈ ਗੱਲ ਹੈ ਕੋਈ
ਆ ਡਰਾਈਵਰ ਨਹੀਂ
ਕੋਈ ਗੱਲ ਨਹੀਂ ਹੋ ਲੈਣ ਦੋ ਕੋਈ ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ
ਨਾ ਡਰਾਈਵਰ ਦੀ ਗਲਤੀ ਮੈਡਮ
ਤੇ ਫਿਰ
ਉਹ ਲੇਟ ਹੋਣਗੇ ਅੱਗੇ ਮੇਰੇ ਫਿਕਰ
ਹਾਂ ਤਾਂ ਆਪ ਆਪੇ ਮੰਨਣ ਦੇ ਚੱਲਦੀ ਤੇ ਚੜੀ ਆ ਮੈਂ। ਕੀ ਹੋਇਆ ਤੁਹਾਨੂੰ?
ਕੋਈ ਗੱਲ ਨਹੀਂ। ਮੈਂ ਅਗਰ ਲੱਗ ਜਾਂਦੀ ਫੇਰ?
ਗੱਲ ਕੁਛ ਨਹੀਂ ਤਾਂ ਤੁਹਾਡੀ ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ।
ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ
ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ ਲਗਾਉਣਾ
ਗੱਲਾਂ ਨਹੀਂ ਘਵਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ ਆ ਕਿ ਨਹੀਂ
ਲਿਖੇ ਗਿਆ ਤੂੰ ਸਾਡਾ ਨੰਬਰ ਵੀ ਲਿਖੇ ਆ।
ਮੈਂ ਕਿਉਂ ਗਲਤ ਨੰਬਰ
ਜਿੱਥੇ ਪਾਉਣਾ ਪਹੁੰਚਾ ਸਾਨੂੰ ਬੁਲਾ ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ ਮੈਂ ਆਪ ਕਹਿੰਦਾ
ਰੁਕੋ ਯਾਰ।
ਚਲੋ ਯਾਰ
ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ।
ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਉਹ ਕਰਦੇ ਹਾਂ ਗੱਲ।
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ, ਮੈਨੂੰ ਦੱਸ ਨਹੀਂ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ ਮੈਂ ਰੋਜ਼ ਉੱਥੇ ਰਹੀਦਾ
ਬਸ
ਅਸੀਂ ਵੀ ਉੱਥੇ ਹੀ ਰਹਿੰਦੇ
ਤੇ ਮੈਂ ਸਾਰੇ ਹੀ ਦੇ ਰਹੇ, ਕੋਈ ਉਹ ਗੱਲ ਥੋੜਾ।
ਹਾਂ ਮੈਡਮ ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ, ਚਲੋ ਠੀਕ ਆ ਉਹ ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਹਾਂ ਫੇਰ ਵੇਖੀ ਤੂੰ ਚੰਡੀਗੜ੍ਹ ਖੜੋ ਇਹ ਚੜਾ ਕੇ।
ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਜੇ ਤੁਹਾਡੇ ਚੱਕਰਾਂ 'ਚ
ਮੈਡਮ ਜੀ ਲੇਟ ਹੋ ਰਹੇ
ਗਲਤੀ ਮੰਨ ਲਾਂ
ਲੇਟ ਹੋਣਾ ਮੈਂ ਨਹੀਂ ਯਕੀਨ ਹੁੰਦਾ ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ
ਸਾਨੂੰ ਕੋਈ ਪਰਸਨਲ ਕੰਮ ਆ।
ਸਾਰਿਆਂ ਨੂੰ ਕੰਮ ਹੈ ਸਰ ਮੈਂ
ਹੈ
ਇੱਥੇ ਪਏ ਆ
ਵੀ ਕੰਮ
ਤੁਹਾਨੂੰ ਕੰਮ ਨਾ ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ
ਦੂਗਾ ਯਾਰ ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ?
ਮਿਸਬਿਹੇਵ ਕੀਤਾ
ਉਹਨੇ ਕੀ ਕਰਤਾ ਦੱਸੋ ਮੈਨੂੰ ਕੀ ਕਰਤਾ ਉਹਨੇ ਦੱਸੋ
ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ? ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ ਆ ਆ ਮੈਂ ਮਿਸਬਿਹੇਵ ਕਰਦਾ ਹੁਣ, ਆ ਮੈਂ ਕਰਦਾ ਪਿਆ ਵਾਂ।
ਉਹਨੇ ਮਿਸਬਿਹੇਵ ਕੀਤਾ ਉਹਨੇ ਲੂਜ਼ ਟਾਕਿੰਗ ਕੀਤੀ ਮੈਨੂੰ ਇਹ ਤਾਂ ਦੱਸ ਦਿਓ
ਇਹਨੂੰ ਬੋਲੋ ਕਰੋ ਜਿੰਨੂੰ ਫੋਨ ਕਰਨਾ ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਆਪਾਂ ਤਾਂ ਸਿਰਫ ਸਿਰਫ ਡਿਪੂ ਗਏ ਹਾਂ ਹੋਰ ਕੁਛ ਨਹੀਂ
ਭੈਣ ਜੀ ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ ਉਹਨੇ ਕੀ ਮਿਸਬਿਹੇਵ ਕੀਤਾ?
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਬੜੀ ਦੇਰ ਤੱਕ
ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬਾਅਦ ਚ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ ਇਹ ਬੋਲ ਰਹੇ ਮੈਂ ਬੋਲ ਰਹੀ
ਤੂੰ ਕਰ ਰਿਹਾ ਉਹ ਕਰ ਰਿਹਾ ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ ਸਭ ਕੁਝ ਦੇਤਾ
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ, ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ।
ਪਾਸ ਕਰੋ, ਪਾਸ ਕਰੋ।
ਸਹੀ ਗੱਲ
ਯਾਰ ਅਸੀਂ ਘਰੋਂ 7-7 ਵਜੇ ਦਾ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ।
ਹਾਂ
ਉਹ ਮੈਂ ਉਹੀ ਤੇ ਕਹਿੰਦੇ ਥੱਲੇ ਤਾਰੋ ਜਾਂ
ਬਸ ਇਹ ਤੇ ਤੇ
ਯਾਰ ਉਹਦੀ ਅਪਾਇੰਟਮੈਂਟ ਹੈ ਯਾਰ ਅੰਬੈਸੀ ਦਾ ਅਪਾਇੰਟਮੈਂਟ ਹੈ
ਇਹਨੂੰ ਕਹੋ ਸੌਰੀ ਮੰਗੇ ਫਿਰ ਸੌਰੀ ਵੀ ਨਹੀਂ ਮੰਗਣੀ।
ਉਤਰ ਜਾਂਦੀ ਹਾਂ ਜੀ ਮੈਂ ਥੱਲੇ ਉਤਰ ਜਾਂਦੀ
ਉਹਦੀ ਯਾਰ ਬਾਈ ਜੀ ਜਿਹੜੇ ਖੜੇ
ਫਿਰ ਉਤਰੋ ਥੱਲੇ, ਉਤਰੋ ਫਿਰ।
ਬਸ ਨੰਬਰ ਦੇ ਦਿਓ ਸਰ ਆਪਣਾ ਨਾਮ
ਥੱਲੇ ਉਤਰੋ ਫਿਰ ਐਵੇਂ ਹੀ ਗਾਹ ਪਾਇਆ ਫੜ ਕੇ ਬੇ ਬੇਵਜ੍ਹਾ।
ਅਸੀਂ ਨਹੀਂ ਦਿੰਦੇ ਨਹੀਂ ਦਿੰਦੇ।
ਇੱਕ ਤਾਂ ਗਲਤੀ ਕੀਤੀ ਹੀ ਨਹੀਂ
ਨਹੀਂ ਇੱਕ ਮਿੰਟ ਇਸ ਤਰ੍ਹਾਂ ਨਹੀਂ ਇੱਕ ਮਿੰਟ ਇੱਕ ਮਿੰਟ ਇਸ ਤਰ੍ਹਾਂ ਨਹੀਂ ਯਾਰ ਇਸ ਤਰ੍ਹਾਂ ਨਹੀਂ
ਨਹੀਂ ਦਿੰਦੇ ਜੋ ਕਰਨਾ ਕਰ ਲਓ
ਲੋ ਯਾਰ
ਇਸ ਤਰ੍ਹਾਂ ਨਹੀਂ ਫਿਰ ਬਸ ਲੇਟ ਹੋਏਗੀ ਤਾਂ ਸਾਰੀ ਨਹੀਂ, ਮੈਂ ਨੰਬਰ ਹੀ ਮੰਗਿਆ ਮੈਂ
ਨਹੀਂ ਦਿੰਦੇ।
police ਹੀ ਬੁਲਾਉਣੀ ਹੈ ਫਿਰ ਤਰੀਕਾ ਕੋਈ ਹੈ ਏਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਬਿਨਾਂ ਲੱਗਾ ਮੈਂ ਦਿੱਲੀ ਪਹੁੰਚਣਾ ਹਾਂ ਮੈਂ ਦੀ
ਮੈਂ ਬਸ ਤੂੰ ਕਰਾਂ ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ। ਬਸ ਕਰੋ, ਬਸ ਕਰੋ, ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ, ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ।
ਓ ਯਾਰ ਭਾਜੀ ਭਾਜੀ ਕੀ ਕਰੇ ਭੈਣ 15 ਮਿੰਟ ਖਰਾਬ ਕਰਤੇ ਓਏ ਗਲਤੀ ਤਾਂ ਹੈਗੀ ਆ
ਉਹ ਬਾਈ ਜੀ ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ ਫਿਰ ਸਾਨੂੰ ਗਲਤ
ਤੂੰ ਚੁੱਪ ਕਰਕੇ ਬਹਿ ਜਾ ਯਾਰ ਤੈਨੂੰ ਨਹੀਂ ਪਤਾ ਇਹ ਗੱਲ ਦਾ।
ਸਰਦਾਰ ਕੇ ਓ ਭਾਈ 100 ਨੰਬਰ ਚੱਲਦਾ ਨਹੀਂ ਪਿਆ ਹੋਰ ਕਿਹੜਾ ਚੱਲੂਗਾ?
ਤੈਨੂੰ
ਮੈਂ ਕਰ ਦਿੰਦੀ ਹਾਂ ਸਰ ਮੈਂ ਕਰ
ਹਾਂ
ਕਰ ਕਰ ਤੂੰ ਆਪਣਾ ਕਰ ਤੂੰ ਕਰਦਾ। 100 ਨੰਬਰ ਹੀ ਚੱਲਦਾ ਪਿਆ ਹੋਰ ਕਿਹੜਾ ਚੱਲੂ?
ਇੱਕ ਮਿੰਟ
112 112
ਇੱਕ ਇੱਕ ਸੌ ਬਾਰਾਂ
ਇਸ ਤਰ੍ਹਾਂ ਨਹੀਂ ਹੁੰਦਾ ਤੂੰ ਤੂੰ
100
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ
ਮੈਂ ਕੁਝ ਬੋਲ ਨਹੀਂ ਰਹੀ ਤੂੰ ਤਰਾਕ ਕਰਕੇ ਅਗਲੇ ਮੇਰੇ ਨਾਲ ਗੱਲ
ਉਹ ਤਾਂ ਤੂੰ
ਡੀਸਪੀ ਸਾਹਿਬ ਨਾਲ
ਕਰੇ ਤੂੰ ਮੈਂ ਇੱਕ ਵੀ ਵਰਡ ਨਹੀਂ ਬੋਲ
ਤੜਕ ਫਿਰ ਕਰਨੀ ਹੈ। ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ।
ਸਾਹਿਬ ਨਾਲ ਕਰਦਾ ਹਾਂ ਕਿੱਥੇ
ਮੈਂ
ਕੋਈ ਗੱਲ
ਲੱਗੇ ਜੀ ਤੁਸੀਂ
ਪਹਿਲੇ ਪਹਿਲੇ ਤੂੰ
ਤੁਹਾਡੇ ਨੂੰ ਸੂਚਿਤ ਕਰਦਾ
ਤੁਸੀਂ ਕਿੱਥੇ ਲੱਗੋ ਤੁਸੀਂ ਕਿੱਥੇ ਲੱਗੇ ਜੀ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਦੱਸੋ ਮੈਨੂੰ।
ਕੋਈ ਗੱਲ ਨਹੀਂ ਇੱਕ ਮਿੰਟ ਕੋਈ ਗੱਲ ਨਹੀਂ ਸਰ
ਹੈਂ? ਦੱਸੋ ਕਿੱਥੇ ਕਿੱਥੇ ਲੱਗੇ ਜੀ
ਬਾਈ ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀਏ ਠੀਕ ਹੈ ਫਿਰ ਸਾਨੂੰ ਕਹਿੰਦੇ
ਓ ਹੁਣੇ ਹੁਣੇ
ਕਿੱਥੇ ਲੱਗੇ ਕਿੱਥੇ ਜੇ
ਮੈਸੇਜ ਕੀਤਾ ਫਿਰ ਅਸੀਂ 52 ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ ਡਿਪਾਰਟਮੈਂਟ ਦੱਸ ਰਹੇ ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ ਤੂੰ ਪਹਿਲਾਂ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ
ਹਾਂਜੀ ਸ਼੍ਰੀਮਾਨ ਜੀ। ਭਾਈ ਇਹ ਸਮਰਾਲਾ ਚੌਂਕ 'ਚ ਆ ਇੱਕ ਲੇਡੀ ਆ ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ ਅਪ- ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ ਉਧਰ ਵੀ ਆ ਰਿਹਾ। ਭੈਣ ਜੀ ਆਪਣਾ ਨਾਮ ਕੀ ਆ?
ਨੀਤੂ ਵੋਰਾ ਨੀਤੂ ਵੋਰਾ
ਨੀਤੂ ਨੀਤੂ ਗੌਰਵ ਜੀ ਦਾ ਨਾਮ।
ਕਿੱਥੇ ਲੱਗੇ ਜੀ ਲੱਗੇ ਕਿੱਥੇ
ਕੋਈ ਗੱਲ ਨਹੀਂ ਕਿੱਥੇ ਵੀ ਨਹੀਂ ਮੈਂ ਕਿੱਥੇ ਵੀ ਨਹੀਂ
ਇਹ ਸਾਰੀ
ਗੱਲ ਤੁਸੀਂ
ਲੱਗੀ
ਸਾਰੇ ਟੱਬ- ਪੂਰੀ ਬੱਸ ਤੰਗ ਹੁੰਦੀ ਆ ਚਲਦੀ ਬੱਸ 'ਚ ਲੇਡੀ ਜਿਹੜੀ ਆ ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਤਾਂ- ਤੁਸੀਂ ਦੱਸੋ ਕਿੱਥੇ ਲੱਗੇ ਜੇ ਮੈਂ ਕਰਦਾ ਫੋਨ ਤੁਸੀਂ ਦੱਸੋ ਕਿੱਥੇ ਲੱਗੇ
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ ਮੈਂ ਸਿਰਫ ਇੰਨੀ ਗੱਲ ਕਹੀ ਹੈ ਬਸ ਤੋਰ ਲਓ ਮੈਂ ਡਿਪੂ ਗੱਲ ਕਰ ਰਹੀ
ਨਹੀਂ ਅਸੀਂ ਤੇ ਲੇਟ ਹੋਣ ਡਏ ਹਾਂ ਤੇ ਤੁਸੀਂ ਥੱਲੇ ਉਤਰੋ ਥੱਲੇ ਉਤਰੋ।
ਭੇਜੋ ਆ ਆ ਭਾਜੀ ਸਮਰਾਲਾ ਚੌਂਕ ਤੋਂ ਕੁਛ
ਉਤਰ ਰਹੀ ਹਾਂ ਜੀ ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ
ਹਾਂ ਵੀ।
ਹਾਂ
ਉਹ ਬਾਈ ਜੀ ਖੜੇ ਖੜੇ ਸਾਰੇ ਉਤਰ ਜਾਓ ਮੈਂ ਲੈ ਕੇ ਨਹੀਂ ਜਾਣੇ ਹੈਗੇ ਮੇਰੀ ਰਿਕਵੈਸਟ ਆ ਮੈਂ 52 ਸਵਾਰੀਆਂ ਲੈ ਕੇ ਜਾਣੀਆਂ।
ਹਾਂ ਹਾਂ ਆਹੋ
ਮੈਂ ਗੱਡੀ ਓਵਰਲੋਡ ਨਹੀਂ ਕਰਨੀ ਮੇਰੀ ਰਿਕਵੈਸਟ ਆ ਵੀਰੇ। ਮੈਂ ਗੱਡੀ ਓਵਰਲੋਡ ਨਹੀਂ ਕਰਨੀ ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ ਤੂੰ ਨਿਕਲਣਾ ਨਿਕਲ ਜਾ ਮੈਂ ਆਉਂਗੀ ਥੋੜਾ ਜਿਹਾ ਨਹੀਂ ਨਹੀਂ ਨਿਕਲ ਜਾ ਕੋਈ ਦਿੱਕਤ ਨਹੀਂ
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ ਮੇਰੀ ਰਿਕਵੈਸਟ ਆ ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ ਮੇਰੀ ਰਿਕਵੈਸਟ ਆ।
ਕੋਈ ਗੱਲ ਨਹੀਂ ਹੁਣ police ਆ ਰਹੀ ਹੈ
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ
ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ ਮੇਰੀ ਮਿਹਨਤ ਵਾਲੀ ਗੱਲ ਆ ਰਿਕਵੈਸਟ ਆ ਮੇਰੀ ਤੁਹਾਡੇ ਮੂਹਰੇ। ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ ਗਵਰਨਮੈਂਟ ਚਲਾਨ ਨਹੀਂ ਭਰਦੀ ਡਰਾਈਵਰ ਭਰਦਾ।
ਨਹੀਂ ਬਹੁਤ ਮਿਸਬਿਹੇਵ ਬੋਲੇ ਯਾਰ ਇਸ ਤਰ੍ਹਾਂ ਮੈਂ ਲੈ ਲਿਆ ਲੈ ਲਿਆ ਕੋਈ
ਮੇਰਾ ਨੰਬਰ ਲਓ ਆ- ਮੈਂ ਮਿਸ ਕਾਲ ਪਾਤੀ ਆ
ਚੜ੍ਹਦੀ
ਗੱਲ
ਪਾਓ ਕੰਪਲੇਂਟ ਕਰ ਮੈਂ ਬਹੁਤ ਮਿਸਬਿਹੇਵ ਕੀਤਾ ਸ਼ਾਬਾਸ਼ ਚਲੋ ਥੱਲੇ ਆਓ ਹੁਣ ਥੱਲੇ ਉਤਰੋ ਤੁਸੀਂ ਬਿਹੇਵ ਕਰ ਲਓ ਹੁਣ ਥੱਲੇ ਉਤਰ ਜਾਓ।
ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ।
ਮੈਂ ਤਾਂ ਮਿਸਬਿਹੇਵ ਕੀਤਾ।
ਸਰ ਤੁਸੀਂ ਉਤਰੋ ਸਰ police ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਆਉਣੀ ਆ
ਕਮਾਲ ਹੋ ਗਈ ਹੈ ਤੁਸੀਂ ਥੱਲੇ ਤੋਂ ਟਿਕਟ ਮੈਂ ਲਈ ਆ ਟਿਕਟ ਤੂੰ ਹਲੇ ਲਈ ਨਹੀਂ ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ ਸਾਰੇ ਕ- ਕੰਮ ਖਰਾਬ ਕਰਨ ਲਈ ਬਹਿ ਗਏ।
ਚੜ੍ਹਦੀ ਬੱਸ
ਤਾਂ ਤਾਰੋ ਯਾਰ ਥੱਲੇ।
ਤੂੰ ਔਰਤ ਦੇ ਆ ਤੇ ਔਰਤ ਰਹਿ।
ਚੱਲ ਚੱਲ ਥੱਲੇ
ਫਿਰ ਤੂੰ ਤੜਾਕ ਮੇਰੇ ਨਾਲ ਹੱਥ ਨਹੀਂ ਲਾਇਆ मैं
ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ
ਤੇ ਤਾਈਓ ਖਪਾਂ ਉਹ
आपसे बात ਹੱਥ ਕਾਹ ਤੋਂ ਲਾ ਰਹੇ
ਤੇ ਬਾਤ ਨਹੀਂ ਕਰ ਰਹੀ।
ਤੁਹਾਨੂੰ ਆਖਿਆ ਗੱਲ ਸੁਣ ਮੇਰੀ
ਹੱਥ ਕਾਹ ਤੋਂ ਲਾ ਰਹੇ ਪਾਗਲ ਹੋ ਤੁਸੀਂ।
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ
ਨਹੀਂ ਪਾਗਲ ਥੱਲੇ ਨਹੀਂ ਆਂਦੇ ਹਾਂ।
ਉਹ ਇਹਨੂੰ ਹੱਥ ਜੁੜਾ ਇਹਨੂੰ ਥੱਲੇ ਲਾ ਇਹਨੂੰ।
जा यार ऐसे रिकॉर्डिंग सारी हो रही है क्लियर तो करेंगे बोला क्या है मैंने
ਭਰਾ ਮੇਰੇ ਕਾਗਜ਼ ਵੇ ਮੈਂ ਲੇਟ ਹੋਣ ਡਿਆ ਗਾ ਇਹੋ ਜਿਹੇ ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿੰਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਯਾਰ ਅਸੀਂ ਜਾਣਾ ਕਿਤੇ ਯਾਰ ਅਸੀਂ ਜਾਣਾ
ਉਹ ਬਾਈ ਜੀ ਵੀਰ ਬਣ ਕੇ ਖੜੇ ਖੜੇ ਉਤਰ ਜਾਓ ਮੈਂ 48 ਸਵਾਰੀਆਂ ਲੈ ਕੇ ਜਾਣੀਆਂ 48 ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ police ਬੁਲਾਈ ਹੈ ਨਾ ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ।
ਤੁਸੀਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ ਉਹ ਸਾਰੇ ਆ ਕੇ ਦੇਖਣਗੇ ਤੋ ਜੋ
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ। ਹੁਣੇ ਤੇਰਾ ਹੁਣੇ 10 ਮਿੰਟ ਪਹਿਲਾਂ ਮਿਸਬਿਹੇਵ ਕੀਤਾ।
ਕੋਈ ਸਾਰਾ ਹੀ।
ਤੇਰਾ ਤਾਂ ਆਪ ਦਾ ਨਹੀਂ ਪਤਾ।
ਮੈਂਟਲ ਹਸਪੀਟਲ ਕੰਮ ਕਰਦੀ ਹੈ ਕਿੱਥੇ ਕਰਦੀ ਹੈ
ਮੈਂ ਜਿੱਥੇ ਵੀ ਕਰਦੀ ਤੁਹਾਨੂੰ ਤੇ ਕੋਈ ਮਤਲਬ ਨਹੀਂ police ਆ ਰਹੀ ਹੈ ਸਾਰਾ ਦੇਖ ਲਓ ਮੈਂ
ਜਿੱਥੇ ਵੀ ਕਰਦੀ ਹੈ।
ਉਹ ਚੱਲ ਪਾਈ ਜਾਣਾ ਨਹੀਂ ਕਿਤੇ ਤੂੰ ਪੁਲਿਸ ਮਗਰ ਲਾ ਲਈ ਨਹੀਂ ਜਾਣਾ।
ਨਹੀਂ ਕੋਈ ਗੱਲ
ਬਾਈ ਜੀ ਖੜੇ ਖੜੇ ਉਤਰ ਜਾਓ ਵੀਰੇ ਮੇਰੀ ਰਿਕਵੈਸਟ ਆ ਬੱਸ ਤਾਂ ਚੱਲਣੀ ਮੈਂ 48 ਸਵਾਰੀਆਂ ਲੈ ਕੇ ਜਾਣੀਆਂ 52 ਸਵਾਰੀਆਂ ਕਰ ਸਕਦਾ
ਮੈਂ ਗੱਲ ਨਹੀਂ ਹੁਣ ਤਾਂ ਹੋ ਗਈ ਹੈ ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ
ਬਾਈ ਜੀ ਮੈਂ 52 ਸਵਾਰੀਆਂ ਲੈ ਜਾਣੀਆਂ ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਤਾਂ ਹੀ ਹੈ ਕਿ ਚਲਦੀ ਬੱਸ ਤੂੰ ਤੋੜਤੀ ਬਈ ਜ਼ਿੰਮੇਵਾਰੀ ਉਹ ਇੱਕ ਵੱਖਰੀ ਗੱਲ ਹੈ ਸਰ।
ਸਵਾਰੀਆਂ ਤੋਂ 53 ਰੁਪਏ ਵੀ ਥੱਲੇ ਲਾ ਦੇ ਤੂੰ ਉਤਰੋ ਭਾਈ ਮੈਂ ਟਿਕਟ ਨਹੀਂ ਦਿੱਤੀ ਲੈਣ।